ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਹੋਈ ਸਿਆਸਤ ਵਿੱਚ ਵਾਪਸੀ। ਨਵਜੋਤ ਸਿੰਘ ਸਿੱਧੂ ਨੇ ਮਚਾ ਦਿੱਤੀ ਤਰਥੱਲੀ। ਕਾਂਗਰਸ ਪਾਰਟੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਵੱਡੀ ਤੇ ਅਹਿਮ ਜ਼ਿੰਮੇਵਾਰੀ ਮਿਲੇਗੀ, ਜੋ ਹਾਈ ਕਮਾਂਡ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਫਿਰ ਇਹ ਵੱਡਾ ਸੁਨੇਹਾ ਲਾ ਦਿੱਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਚਿਹਰੇ ਦੇ ਉੱਪਰ ਚੋਣਾਂ ਲੜੀਆਂ ਜਾਣਗੀਆਂ। ਜਿਵੇਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਦੀ ਕਮਾਨ ਸੰਭਾਲੀ ਸੀ, ਇੱਕ ਵਾਰ ਫਿਰ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਵਿੱਚ ਉਹੀ ਕਮਾਨ ਦਿੱਤੀ ਜਾਵੇ। ਇਹ ਜੋ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਆਪਣੀ ਅੱਜ ਇੱਕ ਸ਼ਾਇਰੀ ਦੇ ਰਾਹੀਂ, ਅਲਫਾਜ਼ਾਂ ਦੇ ਰਾਹੀਂ ਇਹ ਨਵੀਂ ਚਰਚਾ ਛੇੜ ਦਿੱਤੀ ਏ। ਤੁਸੀਂ ਜੁੜੇ ਹੋ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕੇ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਉੱਪਰ ਹਾਈ ਕਮਾਨ ਫਿਰ ਟੇਕ ਲਾਈ ਬੈਠੀ ਏ। ਹਾਈ ਕਮਾਨ ਦੇ ਵਿੱਚ ਪ੍ਰਿਯੰਕਾ ਗਾਂਧੀ ਚਾਹੁੰਦੀ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਹੀ ਮੂਹਰੇ ਕੀਤਾ ਜਾਵੇ, ਜਦੋਂ ਕਿ ਰਾਹੁਲ ਗਾਂਧੀ ਅਜੇ ਤੱਕ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਨਹੀਂ ਲਿਆਉਣਾ ਚਾਹੁੰਦੇ। ਪਰ ਨਵਜੋਤ ਸਿੰਘ ਸਿੱਧੂ ਅਕਸਰ ਹੀ ਮੀਡੀਆ ਦੇ ਵਿੱਚ ਆ ਕੇ ਕੁਝ ਨਾ ਕੁਝ ਅਜਿਹੀ ਪੋਸਟ ਪਾ ਦਿੰਦੇ ਨੇ ਜਿਸ ਨਾਲ ਪੂਰੀ ਹਲਚਲ ਮਚ ਜਾਂਦੀ ਏ, ਪੂਰੀ ਸਿਆਸਤ ਗਰਮਾ ਜਾਂਦੀ ਏ। ਜਿਵੇਂ ਹੀ ਅੱਜ ਨਵਜੋਤ ਸਿੰਘ ਸਿੱਧੂ ਨੇ ਆਪਣੀ ਇੱਕ ਨਵੀਂ ਸ਼ਾਇਰੀ ਸੋਸ਼ਲ ਮੀਡੀਆ ਤੋਂ ਲੈ ਕੇ ਸਿਆਸੀ ਗਲਿਆਰਿਆਂ ਤੱਕ ਚਰਚਾ ਦਾ ਕੇਂਦਰ ਬਣੀ ਹੋਈ ਏ। ਆਪਣੀ ਬੇਬਾਕ ਜ਼ੁਬਾਨ ਅਤੇ ਸ਼ਾਇਰਾਨਾ ਅੰਦਾਜ਼ ਦੇ ਲਈ ਜਾਣੇ ਜਾਂਦੇ ਨੇ ਨਵਜੋਤ ਸਿੰਘ ਸਿੱਧੂ। ਇਸ ਵਾਰ ਵੀ ਉਹਨੇ ਸਿੱਧੇ ਸ਼ਬਦਾਂ ਵਿੱਚ ਕੁਝ ਕਹਿਣ ਦੀ ਬਜਾਏ ਇਸ਼ਾਰਿਆਂ ਇਸ਼ਾਰਿਆਂ ਵਿੱਚ ਹੀ ਸਿਆਸਤ ਨੂੰ ਵੱਡਾ ਜਵਾਬ ਦਿੱਤਾ ਹੈ, ਜਿਸ ਨੇ ਹਲਚਲ ਮਚਾ ਦਿੱਤੀ ਹੈ ਪੂਰੀ ਸਿਆਸਤ ਵਿੱਚ। ਆਪਣੇ ਵਿਰੋਧੀਆਂ ਨੂੰ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਤੇ ਸੁਖਜਿੰਦਰ ਸਿੰਘ ਰੰਧਾਵਾ ਵਰਗੇ ਲੀਡਰਾਂ ਨੂੰ ਇਹ ਸ਼ਾਇਰੋ ਸ਼ਾਇਰੀ ਦੇ ਵਿੱਚ ਕੀ ਜਵਾਬ ਦੇ ਰਹੇ ਨੇ। ਸਿੱਧੂ ਆਪਣੀ ਇਸ ਸ਼ਾਇਰੀ ਵਿੱਚ ਕਹਿੰਦੇ ਹਨ, ਮਤਬਲ ਪਿਆ ਤਾਂ ਸਾਰੇ ਅਨਬਦ ਹੋ ਗਏ, ਮਤਬਲ ਪਿਆ ਤਾਂ ਸਾਰੇ ਅਨਬਦ ਹੋ ਗਏ, ਗੁਰੂ ਨਿਵੇਲਿਆਂ ਦੇ ਵੀ ਸਾਂਪਾਂ ਨਾਲ ਸੰਬੰਧ ਹੋ ਗਏ। ਸੋ ਨਵਜੋਤ ਸਿੰਘ ਸਿੱਧੂ ਦੀ ਇਹ ਸ਼ਾਇਰੀ ਬਹੁਤ ਵੱਡਾ ਬਿਆਨ ਕਰ ਗਈ ਏ। ਸਿਆਸੀ ਵਿਸ਼ਲੇਸ਼ਕ ਮੰਨਦੇ ਹਨ ਕਿ ਸਿੱਧੂ ਦੀ ਇਹ ਸ਼ਾਇਰੀ ਮੌਜੂਦਾ ਸਿਆਸੀ ਹਾਲਾਤ, ਅੰਦਰੂਨੀ ਖਿੱਚੋਤਾਣ ਅਤੇ ਭਰੋਸੇਘਾਤ ਵੱਲ ਇਸ਼ਾਰਾ ਕਰਦੀ ਏ। ਸ਼ਾਇਰੀ ਵਿੱਚ ਕਿਸੇ ਦਾ ਨਾਮ ਤਾਂ ਨਹੀਂ ਲਿਆ ਗਿਆ ਤੇ ਨਾ ਹੀ ਕਿਸੇ ਪਾਰਟੀ ਦਾ ਜ਼ਿਕਰ ਕੀਤਾ ਗਿਆ, ਪਰ ਸੰਕੇਤ ਇੰਨੇ ਸਪਸ਼ਟ ਹਨ ਕਿ ਸੁਨੇਹਾ ਆਪਣੇ ਆਪ ਹੀ ਉਹਨਾਂ ਲੋਕਾਂ ਤੱਕ ਪਹੁੰਚ ਜਾਂਦਾ ਹੈ ਜਿਹੜੇ ਲੋਕ ਨਵਜੋਤ ਸਿੰਘ ਸਿੱਧੂ ਨਾਲ ਨਫ਼ਰਤ ਕਰ ਰਹੇ ਨੇ, ਨਵਜੋਤ ਸਿੰਘ ਸਿੱਧੂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ। ਸੋਸ਼ਲ ਮੀਡੀਆ ਤੇ ਲੋਕ ਇਸ ਸ਼ਾਇਰੀ ਨੂੰ ਵੱਖ-ਵੱਖ ਤਰੀਕਿਆਂ ਨਾਲ ਸਮਝ ਰਹੇ ਹਨ। ਕੋਈ ਇਸ ਨੂੰ ਸਿੱਧੂ ਦੀ ਸਿਆਸਤ ਵਿੱਚ ਵਾਪਸੀ ਦਾ ਸੰਕੇਤ ਮੰਨ ਰਿਹਾ ਹੈ ਤੇ ਕੋਈ ਇਸ ਨੂੰ ਉਹਨਾਂ ਲੋਕਾਂ ਲਈ ਚੇਤਾਵਨੀ ਦੱਸ ਰਿਹਾ ਹੈ ਜੋ ਸਿਆਸਤ ਨੂੰ ਸਿਰਫ ਇੱਕ ਖੇਡ ਸਮਝੀ ਬੈਠੇ ਹਨ। ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਕਿ ਜਦੋਂ ਸ਼ਾਇਰੀ ਸਿਆਸਤ ਨਾਲ ਟਕਰਾਉਂਦੀ ਏ ਤਾਂ ਉਸ ਦੀ ਆਵਾਜ਼ ਦੂਰ ਤੱਕ ਸੁਣਾਈ ਦਿੰਦੀ ਏ। ਬਿਨਾਂ ਨਾਮ ਲਏ, ਬਿਨਾਂ ਸਿੱਧਾ ਹਮਲਾ ਕੀਤੇ, ਸਿਰਫ ਅਲਫਾਜ਼ਾਂ ਨਾਲ ਸਿਆਸਤ ਨੂੰ ਜਵਾਬ ਦੇਣਾ ਇਹੀ ਸਿੱਧੂ ਦਾ ਅੰਦਾਜ਼ਾ ਹੈ। ਜੋ ਸਿੱਧੂ ਨੂੰ ਹੁਣ ਪੰਜਾਬ ਦੇ ਵਿੱਚ ਕਾਂਗਰਸ ਜੇਕਰ ਅੱਗੇ ਨਹੀਂ ਲੈ ਕੇ ਆਵੇਗੀ ਤਾਂ ਸਿੱਧੂ ਕੋਈ ਹੋਰ ਪਾਰਟੀ ਵਿੱਚ ਵੀ ਜਾ ਸਕਦੇ ਨੇ, ਪਰ ਬੀਜੇਪੀ ਵਿੱਚ ਉਹਨਾਂ ਦਾ ਜਾਣਾ ਬਿਲਕੁਲ ਮੁਨਾਸਬ ਨਹੀਂ। ਬੀਜੇਪੀ ਵਿੱਚ ਉਹ ਨਹੀਂ ਜਾਣਗੇ, ਉਹਨਾਂ ਨੇ ਪਹਿਲਾਂ ਹੀ ਕਹਿ ਚੁੱਕੇ ਨੇ। ਨਵਜੋਤ ਸਿੰਘ ਸਿੱਧੂ ਪੰਜਾਬ ਦੇ ਭਲੇ ਲਈ, ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦੇ ਨੇ, ਜੋ ਪੰਜਾਬ ਦੀ ਕਿਸੇ ਵੀ ਖੇਤਰੀ ਪਾਰਟੀ ਨਾਲ ਉਹਨਾਂ ਦੀ ਜਿਹੜੀ ਹਮ ਖਿਆਲੀ ਪਾਰਟੀਆਂ ਨਾਲ ਗੱਲ ਹੋ ਸਕਦੀ ਏ, ਜਿਸ ਨੂੰ ਲੈ ਕੇ ਅੱਜ ਅਕਾਲੀਦਲ ਵਾਰਿਸ ਪੰਜਾਬ, ਅਕਾਲੀਦਲ ਪੁਨਰ ਸੁਰਜੀਤ ਵੀ ਨਵਜੋਤ ਸਿੰਘ ਸਿੱਧੂ ਨੂੰ ਆਪਣੇ ਪਾਰਟੀਆਂ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰੇਗਾ। ਅਕਾਲੀਦਲ ਵਾਰਿਸ ਪੰਜਾਬ ਚਾਹੁੰਦਾ ਕਿ ਵੱਡੇ ਲੀਡਰ ਸਾਡੇ ਨਾਲ ਮਿਲਣ ਤੇ ਵੱਡੇ ਲੀਡਰ ਆ ਕੇ ਪੰਜਾਬ ਦੇ ਵਿੱਚ ਸਾਫ਼ ਸੁਥਰੀ ਛਵੀ ਵਾਲੇ ਹੋਣ ਤੇ ਪੰਜਾਬ ਦੀ ਨੁਹਾਰ ਬਦਲਣ ਦੀ ਉਹ ਸੋਚ ਰੱਖਦੇ ਹੋਣ, ਜੋ ਅੰਮ੍ਰਿਤਪਾਲ ਸਿੰਘ ਦੀ ਸੋਚ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇ, ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਇਆ ਜਾਵੇ, ਤੇ ਇਹੀ ਨਵਜੋਤ ਸਿੰਘ ਸਿੱਧੂ ਦਾ ਸੋਚ ਹੈ। ਜੇਕਰ ਨਵਜੋਤ ਸਿੰਘ ਸਿੱਧੂ ਅਕਾਲੀਦਲ ਵਾਰਿਸ ਪੰਜਾਬ ਵਿੱਚ ਸ਼ਾਮਲ ਹੁੰਦੇ ਨੇ ਤਾਂ ਨਵਜੋਤ ਸਿੰਘ ਸਿੱਧੂ ਨੂੰ CM ਚਿਹਰਾ ਵੀ ਐਲਾਨਿਆ ਜਾਵੇਗਾ ਤੇ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਵਾਗਡੋਰ ਵੀ ਸੰਭਾਲਣਗੇ। ਜੇਕਰ ਕਾਂਗਰਸ ਨੇ ਉਹਨਾਂ ਨੂੰ ਅਣਗੌਲਿਆ ਤਾਂ ਫਿਰ ਨਵਜੋਤ ਸਿੰਘ ਸਿੱਧੂ ਆਪਣੀ ਨਵੀਂ ਪਾਰਟੀ ਦੇ ਵਿੱਚ ਜਾ ਕੇ ਜੋ ਅਕਾਲੀਦਲ ਵਾਰਿਸ ਪੰਜਾਬ ਵਿੱਚ ਪੰਜਾਬ ਦੀ ਨੁਹਾਰ ਬਦਲ ਸਕਦੇ ਨੇ, ਪੰਜਾਬ ਦੇ ਨਤੀਜੇ ਅਲੱਗ ਦੇ ਸਕਦੇ ਨੇ, ਜੋ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਅੱਜ ਸ਼ਹਿਰੀ ਅੰਦਾਜ਼ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਝਟਕਾ ਦਿੱਤਾ ਗਿਆ ਹੈ।